ਤੇ ਸਰ, ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਇਹਦੇ ਵਿੱਚ ਆਪਣੇ ਇੰਸਪੈਕਟਰ ਜਮਾਲਪੁਰ ਇੰਸਪੈਕਟਰ ਬਲਵਿੰਦਰ ਕੌਰ, ਉਹਨਾਂ ਕੋਲ ਇਨਫੋਰਮੇਸ਼ਨ ਆਈ ਤੇ ਇਹਨਾਂ ਨੇ ਇਨਫੋਰਮੇਸ਼ਨ ਨੂੰ ਮੈਚੁਰ ਕਰਦੇ ਹੋਏ ਉਹਨੂੰ ਵੈਰੀਫਾਈ ਕਰਨ ਤੇ ਬਾਅਦ ਜਿਹੜੀ ਹੈਗੀ ਆ ਅਕਿਊਜ਼ ਦੇ ਖਿਲਾਫ ਕਾਰਵਾਈ ਕੀਤੀ। ਉਹਨਾਂ ਦੀ ਸਟੇਟਮੈਂਟ ਲਿਖ ਕੇ, ਜਦ ਕਿ ਉਹਨਾਂ ਨੇ ਜੋ ਵੀ ਬਿਆਨ ਦਿੱਤਾ ਸੀ ਵੀ ਇਸ ਤਰ੍ਹਾਂ ਬੱਚੀ ਸਕੂਲ ਜਾ ਰਹੀ ਸੀ, ਸਕੂਲ ਜਾਂਦਿਆਂ ਨੂੰ ਰਸਤੇ 'ਚ ਉਹਨੇ ਆਪਣੀ ਗੱਡੀ 'ਚ ਬਿਠਾ ਕੇ ਤੇ ਕਿਤੇ ਲੈ ਗਿਆ ਤੇ ਉਹਨੂੰ ਕੁਛ ਕੋਲਡ ਡਰਿੰਕ ਵਗੈਰਾ ਪਿਆ ਕੇ ਤੇ ਉਹਦੇ ਨਾਲ ਕੁਕਰਮ ਮਾੜਾ ਕੰਮ ਕੀਤਾ, ਤੇ ਉਹਦੇ ਸੰਬੰਧੀ ਕੇਸ ਰਜਿਸਟਰ ਕਰਕੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਇਨਵੈਸਟੀਗੇਸ਼ਨ ਦੇ ਦਰਮਿਆਨ ਦੋਸ਼ੀ ਨੂੰ ਅਰੈਸਟ ਵੀ ਕਰ ਲਿਆ ਗਿਆ ਤੇ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜਾ ਲੜਕਾ ਬੱਚੀ ਦੇ ਮੁਹੱਲੇ 'ਚ ਹੀ ਰਹਿੰਦਾ ਜੀ?
ਬੱਚੀ ਪਹਿਲਾਂ ਉਸ ਜਿਹੜਾ ਲੜਕਾ ਕਿ ਉਹ ਜਿਹੜਾ ਬੰਦਾ ਫੜਿਆ ਹੋਇਆ, ਉਹਦੇ ਗੁਆਂਢ 'ਚ ਕੁਛ ਦੇਰ ਪਹਿਲਾਂ ਉੱਥੇ ਹੀ ਕਿਰਾਏ 'ਤੇ ਰਹਿੰਦੇ ਸੀਗੇ ਤੇ ਉਹ ਕਿਰਾਏ 'ਤੇ ਰਹਿਣ ਕਰਕੇ ਉੱਥੋਂ ਕਿਸੇ ਮੁੜ ਕੇ ਦੁਬਾਰਾ ਕਿਤੇ ਹੋਰ ਕਿਰਾਏ 'ਤੇ ਚਲੇ ਗਏ ਤੇ ਉਹਨੇ ਰਸਤੇ ਦੇ ਵਿੱਚ ਉਹਨੂੰ ਜਾਣ ਪਛਾਣ ਹੋਣ ਕਰਕੇ ਉਹਨੇ ਆਪਣੀ ਗੱਡੀ 'ਚ ਬਿਠਾ ਲਿਆ ਸੀ।
ਇਹ ਸਰ ਇਕੱਲਾ ਹੀ ਸੀ, ਇਹਦੇ ਨਾਲ ਹੋਰ ਵੀ ਕੋਈ ਸੀਗਾ ਜੀ?
ਤੇ ਇਹ ਸਰ
ਨਹੀਂ, ਇਕੱਲਾ ਹੀ ਅਜੇ ਤੱਕ ਤਾਂ ਇਨਵੈਸਟੀਗੇਸ਼ਨ ਇਕੱਲਾ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ ਪਰ ਪਰਿਵਾਰ ਜਿਹੜਾ ਹੈਗਾ ਪ੍ਰਵਾਸੀ ਹੈਗਾ, ਪੰਜਾਬੀ ਹੈ ਸਰ?
ਨਹੀਂ, ਲੋਕਲ ਪੰਜਾਬੀ ਨੇ ਤੇ ਇੱਥੋਂ ਦੇ ਮੁੰਡੀਆਂ ਕਲਾਂ ਦੇ ਰਹਿਣ ਵਾਲੇ ਨੇ।
ਹੂੰ। ਤੇ ਪਹਿਲਾਂ ਵੀ ਕੋਈ ਇੱਦਾਂ ਦੀ ਕੋਈ ਮਾਮ- ਮਾਮਲਾ ਸਾਹਮਣੇ ਆਇਆ ਕੋਈ?
ਨਹੀਂ ਜੀ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਦੱਸ ਪਾਵਾਂਗੇ।
ਠੀਕ ਹੈ ਸਰ, thank.
Okay ਜੀ, thank you.